ਜੋ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਵਕਤ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦਾ ਕਰੋਪੀ ਚੱਲ ਰਹੀ ਹੈ। ਅੱਜ ਅਸੀਂ ਦਰਾਂਗਲਾ ਬੈਲਟ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਗਾਲੜੀ ਦਰਾਂਗਲਾ ਵੱਲ ਆਏ ਸੀ। ਇੱਥੇ ਜਿਹੜੀ ਸੇਵਾ ਕਰ ਰਹੇ ਨੇ ਯੂਕੇ ਤੇ ਬਰਮਿੰਘਮ ਦੀ ਸਾਧ ਸੰਗਤ ਜਿਹੜੀ ਹੈ ਬਾਹਰੋਂ, ਉਹ ਸੇਵਾ ਕਰ ਰਹੀ ਹੈ। ਜਿਨ੍ਹਾਂ ਦੇ ਕੋਠੇ ਢੱਠ ਗਏ ਨੇ ਜਾਂ ਜਿਨ੍ਹਾਂ ਦੇ ਕੱਚੇ ਬਿਲਕੁਲ ਨਕਾਰਾ ਹੋ ਚੁੱਕੇ ਨੇ, ਉਹਨਾਂ ਨੂੰ ਤਰਪਾਲਾਂ ਦੀ ਸੇਵਾ, ਟਾਰਚਾਂ ਦੀ ਸੇਵਾ ਤੇ ਮੱਛਰਦਾਨੀ ਦੀ ਸੇਵਾ ਕਰ ਰਹੇ ਨੇ। ਅੱਜ ਤਕਰੀਬਨ ਅਸੀਂ ਸੌ ਪਰਿਵਾਰਾਂ ਨੂੰ ਇੱਧਰ ਦੇ ਕੇ ਚੱਲੇ ਆ। ਜੇ ਕੋਈ ਪਰਿਵਾਰ ਰਹਿ ਜਾਣਗੇ, ਉਹਨਾਂ ਨੂੰ ਫਿਰ ਅਗਲੀ ਵਾਰੀ ਅਸੀਂ ਜ਼ਰੂਰ ਦੇ ਕੇ ਫਿਰ ਜਾ ਕੇ ਪਿੰਡਾਂ 'ਚ ਪਤਾ ਕਰਦੇ ਆ, ਜੇ ਕੋਈ ਰਹਿ ਗਿਆ ਤਾਂ ਉਹਨਾਂ ਨੂੰ ਜ਼ਰੂਰ ਦੇਵਾਂਗੇ। ਮੈਂ ਸਭ ਤੋਂ ਪਹਿਲਾਂ ਆਪਣੇ ਵੀਰ ਜਿਹੜੇ ਬਾਹਰੋਂ ਸੇਵਾ ਕਰ ਰਹੇ ਨੇ, ਯੂਕੇ ਦੀ ਸਾਧ ਸੰਗਤ ਤੇ ਬਰਮਿੰਘਮ ਦੀ ਸਾਧ ਸੰਗਤ, ਉਹਨਾਂ ਦਾ ਸ- ਆਪਣੇ ਸਾਰੇ ਇਲਾਕੇ ਵੱਲੋਂ, ਆਪਣੇ ਜ਼ਿਲ੍ਹੇ ਵੱਲੋਂ, ਆਏ ਵੀਰਾਂ ਭਰਾਵਾਂ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਆਪਣੇ ਜਿਹੜੇ ਮਿਹਨਤ ਦੇ ਵਿੱਚੋਂ ਜਿਹੜਾ ਆਪਣਾ ਦਸਵੰਧ ਕੱਢ ਕੇ ਇਹਨਾਂ ਦੀ ਸੇਵਾ ਕਰ ਰਹੇ ਹੋ, ਤੁਹਾਡਾ ਕੋਟਨ ਕੋਟਨ ਧੰਨਵਾਦ ਤੇ ਸਾਰੀ ਸੰਗਤ ਦਾ ਵੀ ਧੰਨਵਾਦ। ਪ੍ਰਮਾਤਮਾ ਕਰੇ ਕਿ ਇਹੋ ਜਿਹੀ ਨੌਬਤ ਨਾ ਆਵੇ ਵੀ ਕਿਸੇ ਨੂੰ ਕਿਸੇ ਕੋਲ ਲੈਣ ਦੀ ਲੋੜ ਪਵੇ। ਪਰ ਫਿਰ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸੇਵਾ ਕਰ ਰਹੇ ਹੋ। ਦੇਖੋ, ਪੰਜਾਬ ਦੇ ਲੋਕ ਜਿਹੜੇ ਸਾਡੇ ਨੇ, ਪਿੰਡਾਂ ਦੇ ਲੋਕ, ਜ਼ਿਮੀਂਦਾਰ ਭਰਾ ਜਿਹੜੇ ਬਚੇ ਨੇ ਹੜ੍ਹਾਂ ਤੋਂ, ਉਹ ਲੰਗਰ ਦੀ ਸੇਵਾ, ਰਾਸ਼ਨ ਦੀ ਸੇਵਾ ਸਾਰੇ ਤਰ੍ਹਾਂ ਕਰ ਰਹੇ ਨੇ। ਪਰ ਬਾਹਰੇ ਬਾਹਰ ਜਿਹੜੇ ਨੇ ਸਾਡੇ ਪੰਜਾਬੀ ਭਰਾ ਗਏ ਨੇ, ਉਹਨਾਂ ਨੂੰ ਆਪਣੇ ਪੰਜਾਬ ਨਾਲ ਹਮਦਰਦੀ ਹੈ। ਉਹਨਾਂ ਨੇ ਪੰਜਾਬ ਦਾ ਦੁੱਖ ਵੇਖ ਕੇ ਬਾਹਰੋਂ ਸੇਵਾ ਵੀ ਕਰ ਰਹੇ ਨੇ, ਪਰ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸਾਡੇ ਇੱਥੇ ਪ੍ਰਸ਼ਾਸਨ ਨੇ ਕੋਈ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਕਿ ਜੇ ਇਹਨਾਂ ਨੂੰ ਕੋਈ ਰਾਸ਼ਨ ਦਈਏ, ਚਾਹੇ ਕੋਈ ਤਰਪਾਲ ਦਈਏ, ਚਾਹੇ ਕੋਈ ਡੰਗਰ ਮਰ ਗਏ ਨੇ, ਕੋਈ ਉਹਨਾਂ ਦਾ ਸੁਵਿਧਾ ਕਰੀਏ। ਡੰਗਰ ਨੇ ਤੇ ਉਹ ਪਾਣੀ 'ਚ ਉਹਦਾ ਤ- ਤਰੇ ਫਿਰਨ ਦੇ ਨੇ, ਕੋਈ ਉਹਦਾ ਨੱਪਣ ਦਾ ਪ੍ਰਬੰਧ ਨਹੀਂ, ਮੁਸ਼ਕ ਦਾ ਪ੍ਰਬੰਧ ਨਹੀਂ। ਸਾਡੇ ਜਿਹੜੇ ਯੂਕੇ ਵਾਲੇ ਵੀਰ, ਜਿੰਨੀ ਸਾਧ ਸੰਗਤ ਹੈ, ਅਸੀਂ ਪਰਸੋਂ ਤੋਂ ਇੱਥੇ ਮੈਡੀਕਲ ਕੈਂਪ ਦਾ ਸ਼ੁਰੂ ਕਰ ਰਹੇ ਹਾਂ, ਲਗਾਤਾਰ ਰੱਖਾਂਗੇ। ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਕੋਈ ਹੋਵੇ, ਦਵਾਈ ਕੋਈ ਪੈਸਾ ਨਹੀਂ ਲਿਆ ਜਾਵੇਗਾ। ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਵੀ ਅਸੀਂ ਚਾਲੂ ਕਰ ਰਹੇ ਹਾਂ।
ਸਰ, ਪਸ਼ੂਆਂ ਵਾਸਤੇ ਤੁਸੀਂ ਕੀ ਸੋਚਿਆ ਜੀ?
ਪਸ਼ੂਆਂ ਵਾਸਤੇ ਅਸੀਂ ਕਿਹਾ ਵੀ ਅਸੀਂ ਜਾ ਕੇ ਪਤਾ ਕਰਦੇ ਹਾਂ, ਜਿਹੜੀ ਕੋਈ ਲੋੜ ਹੈ, ਜੋ ਲੋਕ ਦੱਸਣਗੇ ਉਹ ਅਸੀਂ ਆਪਣੇ ਵੀਰਾਂ ਨੂੰ ਦੱਸਿਆ ਜਾਵੇਗਾ ਤੇ ਉਸੇ ਹਿਸਾਬ ਨਾਲ ਗਾਂਹ ਅੱਗੇ ਸੇਵਾ ਕੀਤੀ ਜਾਵੇਗੀ।